ਜਲੰਧਰ ਦੇ ਫੋਲੜੀਵਾਲ ਇਲਾਕੇ ਵਿੱਚ ਪੁਲਿਸ ਅਤੇ ਬਦਮਾਸ਼ ਦੇ ਵਿੱਚ ਹੋਏ ਮੁਕਾਬਲੇ ਤੋਂ ਬਾਅਦ ਕਈ ਅਪਰਾਧਾਂ ਵਿੱਚ ਸ਼ਾਮਿਲ ਕੌਸ਼ਲ ਚੌਧਰੀ ਗੈਂਗ ਦਾ ਇੱਕ ਸ਼ੂਟਰ ਕਮਿਸ਼ਨਰੇਟ ਪੁਲਿਸ ਜਲੰਧਰ ਵੱਲੋਂ ਗ੍ਰਿਫਤਾਰ ਕੀਤਾ ਗਿਆ। ਪੁਲਿਸ ਨੇ ਮੁਲਜ਼ਮ ਨੂੰ ਕਾਬੂ ਕਰਕੇ ਹਸਪਤਾਲ ਵਿੱਚ ਦਾਖਲ ਕਰਵਾਇਆ। ਆਰੋਪੀ ਆਕਾਸ਼ ਕਤਲ ਅਤੇ ਫਿਰੌਤੀ ਦੇ ਕਈ ਮਾਮਲਿਆਂ ਵਿੱਚ ਨਾਮਜ਼ਦ ਹੈ। ਸ਼ੁਰੂਆਤੀ ਜਾਂਚ ਤੋਂ ਪਤਾ ਲੱਗਾ ਹੈ ਕਿ ਕੁਝ ਦਿਨ ਪਹਿਲਾਂ ਮੋਹਾਲੀ ਵਿੱਚ ਇੱਕ ਜਿੰਮ ਮਾਲਿਕ ਅਤੇ ਜਗਰਾਉਂ ਗੋਲੀਕਾਂਡ ਵਿੱਚ ਸ਼ਾਮਲ ਸੀ। ਕਈ ਕਤਲ ਤੋਂ ਬਾਅਦ ਪੁਲਿਸ ਸ਼ੂਟਰ ਦੀ ਭਾਲ ਕਰ ਰਹੀ ਸੀ। ਪੁਲਿਸ ਜਾਂਚ ਦੇ ਅਨੁਸਾਰ ਆਰੋਪੀ ਆਕਾਸ਼ ਦਾ ਇੱਕ ਮਹੱਤਵਪੂਰਨ ਅਪਰਾਧ ਰਿਕਾਰਡ ਹੈ। ਇਸ ਨੇ ਨਾ ਸਿਰਫ ਮੋਹਾਲੀ ਵਿੱਚ ਬਲਕਿ ਜਗਰਾਉਂ ਵਿੱਚ ਵੀ ਗੋਲੀਬਾਰੀ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ। ਪੁਲਿਸ ਹੁਣ ਹੋਰ ਗੈਂਗ ਮੈਂਬਰਾਂ ਬਾਰੇ ਜਾਣਕਾਰੀ ਇਕੱਠੀ ਕਰਨ ਲਈ ਉਸ ਤੋਂ ਪੁੱਛਗਿੱਛ ਕਰ ਰਹੀ।
दूरी रखी है।
ਹਾਂਜੀ ਮੈਮ,
मैम, आज एनकाउंटर हुआ है, किस गैंग से रिलेटेड था और क्या कुछ बरामद किया गया और या क्या कोई वारदात को अंजाम देने जा रहा था?
ਅਸੀਂ ਇੱਕ ਆਪਣੇ ਕੁਝ ਪੁਰਾਣੇ ਕੇਸਾਂ ਦੀ ਤਫਤੀਸ਼ ਦੇ ਵਿੱਚ ਹਿਊਮਨ ਇੰਟ ਤੇ ਟੈਕਨੀਕਲ ਇੰਟ ਤੇ ਕੰਮ ਕਰ ਰਹੇ ਸੀਗੇ। ਸੋ ਉਸ ਦੇ ਵਿੱਚ ਸਾਨੂੰ ਇੱਕ ਇਨਫੋਰਮੇਸ਼ਨ ਆਈ ਕਿ ਇਸ ਏਰੀਆ ਦੇ ਵਿੱਚ ਜਿੱਥੇ ਆਪਾਂ ਖੜੇ ਹਾਂ ਵੀ ਇੱਥੇ ਕੋਈ ਸ਼ੱਕੀ ਮੁੰਡੇ ਤੁਰੇ ਫਿਰਦੇ ਨੇ। ਸੋ ਉਸ ਇਨਪੁਟ ਤੇ ਸਾਡੇ ਵੱਲੋਂ ਇੱਥੇ ਪੈਟਰੋਲਿੰਗ ਕਰਾਈ ਜਾ ਰਹੀ ਸੀ। ਪੈਟਰੋਲਿੰਗ ਦੇ ਦੌਰਾਨ ਸਾਨੂੰ ਇੱਕ ਮੋਟਰਸਾਈਕਲ, ਸਾਡੀ ਟੀਮ ਨੂੰ ਜੋ ਇੱਥੇ ਹਾਜ਼ਰ ਸੀ ਉਹਨਾਂ ਨੂੰ ਇੱਕ ਮੋਟਰਸਾਈਕਲ ਸ਼ੱਕੀ ਦਿਖਿਆ, ਜਿਹਨੂੰ ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨੇ ਮੋਟਰਸਾਈਕਲ ਭਜਾ ਲਿਆ। ਸਾਡੀ ਟੀਮ ਨੇ ਉਹਨੂੰ ਚੇਸ ਕੀਤਾ। ਚੇਸ ਕਰਦੇ ਹੋਏ ਬਾਅਦ ਚੋਂ ਉਹਨੇ ਰੁਕ ਕੇ ਪੁਲਿਸ ਟੀਮ ਤੇ ਫਾਇਰਿੰਗ ਕੀਤੀ। ਜਵਾਬੀ ਤੌਰ ਤੇ ਪੁਲਿਸ ਵੱਲੋਂ ਵੀ ਫਾਇਰਿੰਗ ਕੀਤੀ ਗਈ। ਉਸ ਤੋਂ ਬਾਅਦ ਅੱਗੇ ਜਾ ਕੇ ਉਹ ਮੋਟਰਸਾਈਕਲ ਸਮੇਤ ਡਿੱਗ ਗਿਆ, ਉਹਦੇ ਸੱਟਾਂ ਲੱਗੀਆਂ ਤੇ ਉਹਨੂੰ ਅਸੀਂ ਮੈਡੀਕਲ ਲਈ ਅੱਗੇ ਤੋਰ ਦਿੱਤਾ।
मैम, कितने राउंड फायरिंग हुई है?
ਜਿਹੜਾ ਇਹ ਜੋ ਇਹਦੇ ਨਾਲ ਮੁੱਢਲੀ ਪੁੱਛਗਿੱਛ ਵਿੱਚ ਸਾਹਮਣੇ ਆਇਆ ਹੈ, ਇਹ ਮੁੰਡੇ ਦਾ ਨਾਂ ਨਰਿੰਦਰ ਧੀਰ ਹੈ।
ਭਾਈ, ਅੱਜ ਤੱਕ ਦੀ
ਇਹ ਗੜੀ ਅਜੀਤ ਸਿੰਘ ਔੜ, ਥਾਣਾ ਨਵਾਂ ਸ਼ਹਿਰ ਦਾ ਰਹਿਣ ਵਾਲਾ ਹੈ। ਇਹਦੇ ਵਿੱਚ ਇਸ ਤੇ ਇਹ ਆਲਰੇਡੀ ਦੋ ਮੁਕੱਦਮਿਆਂ ਵਿੱਚ ਵਾਂਟਡ ਹੈ। ਸੋ ਪਹਿਲਾ ਮੁਕੱਦਮਾ ਹੈਗਾ ਜੀ ਇਸ ਦਾ, ਪਿਛਲੇ ਸਾਲ 2025 ਦੇ ਵਿੱਚ ਸਿਟੀ ਖਰੜ ਦੇ ਵਿੱਚ ਮੁਕੱਦਮਾ ਦਰਜ ਹੋਇਆ ਸੀ, ਜਿਸ ਵਿੱਚ ਇਸਨੇ ਜਿਮ ਟ੍ਰੇਨਰ ਨੂੰ ਮਾਰਿਆ ਸੀਗਾ। ਉਹ ਮਰਡਰ ਕੇਸ ਦੇ ਵਿੱਚ ਆਲਰੇਡੀ ਵਾਂਟਡ ਹੈ। ਸੈਕੰਡ, ਰੀਸੈਂਟਲੀ ਆਪਣੇ ਜਗਰਾਉਂ ਦੇ ਵਿੱਚ ਬੱਦੋਵਾਲ ਦੇ ਕੋਲ ਜਿਹੜਾ ਲਗਜ਼ਰੀ ਕਾਰਾਂ ਦਾ ਸ਼ੋਰੂਮ ਹੈ, ਉੱਥੇ ਫਾਇਰਿੰਗ ਹੋਈ ਸੀ, ਜਿਹੜੀ ਕਿ ਕੌਸ਼ਲ ਚੌਧਰੀ ਗੈਂਗ ਨੇ ਕਲੇਮ ਕੀਤੀ ਸੀ ਕਿ ਇਹ ਉਹਨਾਂ ਵੱਲੋਂ ਕਰਾਈ ਗਈ ਹੈ। ਸੋ ਇਹ ਉਸ ਗਰੁੱਪ ਦਾ ਸ਼ੂਟਰ ਸਾਡੇ ਵੱਲੋਂ ਮੰਨਿਆ ਜਾ ਰਿਹਾ ਤੇ ਅੱਗੇ ਜਿਹੜੀ ਇਸ ਦੇ ਵਿੱਚ ਤਫਤੀਸ਼ ਹੈ, ਹੋਰ ਇਹ ਕਿਸੇ ਵਾਰਦਾਤ 'ਚ ਵਾਂਟਡ ਹੈ ਜਾਂ ਕਿਸੇ ਹੋਰ ਇਹ ਇਨਸੀਡੈਂਟ ਵਿੱਚ ਲੋੜੀਂਦਾ ਹੈ, ਉਹ ਸਾਡੀ ਤਫਤੀਸ਼ ਇਸ ਵਿੱਚ ਚੱਲ ਰਹੀ ਹੈ।
कितने राउंड फायरिंग की गई है आरोपी की तरफ
ਤੇ ਉਹ ਕੁੱਲ ਦੋਨਾਂ ਧਿਰਾਂ ਵੱਲੋਂ ਇੱਥੇ ਕਾਫੀ ਫਾਇਰਿੰਗ ਹੋਈ ਹੈ। ਚਾਰ ਤੋਂ ਪੰਜ ਰਾਊਂਡ ਫਾਇਰਿੰਗ ਦੋਨਾਂ ਵੱਲੋਂ ਹੋਈ ਹੈ। ਉਸ ਦੇ ਵੱਲੋਂ ਵੀ ਪੁਲਿਸ ਤੇ ਫਾਇਰਿੰਗ ਕੀਤੀ ਗਈ ਹੈ ਤੇ ਪੁਲਿਸ ਵੱਲੋਂ ਵੀ ਜਵਾਬੀ ਫਾਇਰ ਕੀਤਾ ਗਿਆ, ਜਿਹਦੇ ਵਿੱਚ ਇਹ ਅੱਗੇ ਜਾਂਦਾ ਹੋਇਆ ਮੋਟਰਸਾਈਕਲ ਸਮੇਤ ਇੱਥੇ ਡਿੱਗ ਗਿਆ। ਤੇ ਅੱਗੇ ਵੀ ਸਾਨੂੰ ਉਮੀਦ ਹੈ ਕਿ ਇਹ ਹੋਰ ਵੀ ਕ੍ਰਾਈਮ 'ਚ ਇਨਵੋਲਵ ਹੋ ਸਕਦਾ ਹੈ ਤੇ ਸਾਡੀ ਇਸ ਨਾਲ ਇੰਟਰੋਗੇਸ਼ਨ।
कोई वारदात को अंजाम देने जा रहा था ये?
ਉਹ ਪੁੱਛਗਿੱਛ ਦਾ ਹਿੱਸਾ ਹੈ।
और ये लकी मर्डर केस में भी इसका इन्वॉल्वमेंट है?
ਹਾਂ, ਨਰਿੰਦਰ ਧੀਰ ਏਲੀਅਸ ਆਕਾਸ਼। ਹਾਂ, ਨਰਿੰਦਰ ਧੀਰ ਏਲੀਅਸ ਆਕਾਸ਼ ਦਾ ਨਾਮ ਹੈ। ਜਿਹੜੀ ਲੇਟੈਸਟ ਹੈਗੀ ਹੈ, ਜਨਵਰੀ ਮਹੀਨੇ ਦੇ ਅਖੀਰ ਦੇ ਵਿੱਚ ਇਹਨੇ ਬੱਦੋਵਾਲ ਦੇ ਵਿੱਚ ਕਾਰਾਂ ਦੇ ਸ਼ੋਰੂਮ ਤੇ ਫਾਇਰਿੰਗ ਕੀਤੀ ਸੀ। ਉਸ ਤੋਂ ਬਾਅਦ ਉੱਥੇ ਜਿਹੜੀ ਇਹਨਾਂ ਨੇ ਚਿੱਟ ਸੱਟੀ ਸੀ, ਉਹਦੇ ਦੱਸਿਆ ਗਿਆ।